ਆਹ ਦੇਖੋ ਜੀ, ਲੈ, ਉਹ ਹਲੇ ਵੀ ਉੱਪਰ ਦੇਖ ਰਿਹਾ ਬਈ, ਇਹਨੂੰ ਉੱਪਰ ਪਤਾ ਨਹੀਂ ਕੀ ਦਿਖ ਰਿਹਾ, ਪਰ ਦਿਖਿਆ ਤਾਂ ਹਲੇ ਤੱਕ ਕੁਛ ਨਹੀਂ। ਲੈ, ਇੱਧਰ, ਲੈ ਕਾਲੂ, ਕਾਲੂ। ਬਾਈ, ਉਹ ਨਹੀਂ ਅੱਜ ਘਰਾਂ ਜਾਂਦਾ। ਇਹ ਅੱਖਾਂ ਦੇਖੋ ਉਹਦੀਆਂ, ਉਹ ਭੱਜ ਗਿਆ ਫੇਰ ਵਿੱਚ, ਉਹ ਵੜ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸ਼ਾਮ ਕੇ 6 ਵੱਜ ਗਏ ਤੇ ਅੱਜ ਹੋ ਗਈ 29 ਨਵੰਬਰ ਤੇ ਵਲੌਗ ਅੱਜ ਆਪਾਂ ਆਪਣਾ ਸ਼ੁਰੂ ਕਰ ਰਹੇ ਹਾਂ ਤੇ ਸ਼ਾਮ ਕੇ ਟਾਈਮ, ਕਿਉਂਕਿ ਅੱਜ ਟਾਈਮ ਨਹੀਂ ਲੱਗਿਆ ਆਪਾਂ ਨੂੰ। ਤੇ ਜਿਹੜੀ ਅੱਜ ਵੀਡੀਓ ਆਪਾਂ ਪਿੰਡ ਤੋਂ ਸਟਾਰਟ ਕਰ ਰਹੇ ਹਾਂ, ਪਿੱਛੇ ਆਪਣਾ ਪਿੰਡ ਆ, ਤੁਹਾਨੂੰ ਦਿਖਾਉਂਦੇ ਹਾਂ। ਤਾਂ ਵੀਰੋ, ਸ਼ਾਮ ਕੇ 6 ਵੱਜ ਗਏ ਤੇ ਮੌਸਮ ਚੈੱਕ ਕਰੋ ਅੱਜ ਦਾ, ਦੇਖੋ ਬਈ। ਤੇ ਅੱਜ ਹੋ ਗਈ ਵੀਰੋ 29 ਨਵੰਬਰ ਤੇ 2 ਦਿਨ ਰਹਿ ਗਏ ਦਸੰਬਰ ਆਉਣ 'ਚ, ਸੌਰੀ, ਇੱਕ ਦਿਨ, ਤੇ ਅਗਲਾ ਮਹੀਨਾ ਆ ਗਿਆ ਦਸੰਬਰ ਦਾ। ਤੇ ਅੱਜ ਆਪਾਂ ਖੜ੍ਹੇ ਹਾਂ ਆਪਣੇ ਪਿੰਡ ਦੇ ਮਾੜੀ ਦੇ ਵਿੱਚ। ਦੇਖੋ ਵੀਰੋ, ਮੰਦਿਰ ਸ਼ਿਵ ਜੀ ਦਾ ਤੇ ਸਾਰੀ ਮਤਲਬ ਮਾੜੀ ਆ। ਦੇਖੋ ਉੱਧਰ ਬਾਬੇ ਸਿੱਧ ਦਾ ਮੰਦਿਰ। ਤੇ ਇੱਧਰ ਦੇਖ ਸਕਦੇ ਆ ਆਪਣਾ ਪਿੰਡ ਆ ਇਹ ਸਾਰਾ ਦੌਲਤਪੁਰ। ਤੇ ਆ ਆਪਣੇ ਮਤਲਬ ਮੰਦਿਰ ਮੁੰਦਰ ਆ ਗਏ, ਮਾੜੀ, ਹੋਰ ਮੰਦਿਰ ਸਾਰੇ। ਤੇ ਇੱਧਰ ਆਪਣਾ ਸਾਰਾ ਪਿੰਡ ਆ ਗਿਆ। ਤੇ ਇੱਧਰ ਆਪਣੇ ਖੇਤ ਆ, ਦੇਖੋ ਕਣਕ ਜੰਮ ਗਈ ਤੇ ਇਹਨੂੰ ਹਲੇ ਲਾਵਾਂਗੇ ਪਾਣੀ ਠਹਿਰ ਕੇ 2-4 ਦਿਨਾਂ ਤੱਕ, ਕਿਉਂਕਿ ਚੰਗੀ ਤਰ੍ਹਾਂ ਬਾਹਰ ਨਿਕਲ ਜਾਣ ਦਿਓ। ਤੇ ਬਾਕੀ ਮੌਸਮ ਦੇਖੋ ਵੀਰੋ, ਪੈ ਗਿਆ ਹਨੇਰਾ 6 ਵਜੇ ਹੀ। ਤੇ ਇੱਧਰ ਆਪਣੇ ਸਾਰੇ ਖੇਤ ਆ ਗਏ। ਤੇ ਇੱਧਰ ਤੋਂ ਆਪਣਾ ਪਿੰਡ ਆ ਦੇਖੋ ਸਾਰਾ। ਤੇ ਉਹ ਲਵੇ ਲਵੇ ਜਿਹੜੀ ਆਪਣੀ ਆ ਗਈ ਨਹਿਰ ਆ ਸਾਰੀ ਸਿਰੇ ਤੱਕ। ਤੇ ਆਪਾਂ ਤੁਹਾਨੂੰ ਅਕਸਰ ਪਾਉਂਦੇ ਦਿਖਾਉਂਦੇ ਰਹਿੰਦੇ ਆ। ਤੇ ਆਪਣੇ ਖੇਤ ਆ ਤੇ ਆ ਮਤਲਬ ਮਾੜੀ ਤੋਂ ਪਿੰਡ ਤੋਂ ਲੱਗ ਰਹੇ ਆ ਤੇ ਉਹ ਨਹਿਰ ਤੱਕ ਸਿਰੇ ਤੱਕ। ਤੇ ਸ਼ਾਮ ਦਾ ਟਾਈਮ ਆ ਤੇ ਅਕਸਰ ਆਪਾਂ ਸ਼ਾਮ ਨੂੰ ਗੇੜੀ ਮਾਰਨ ਜਾਂਦੇ ਆ ਉੱਧਰ, ਕਿਉਂਕਿ ਬਾਂਦਰ ਬਹੁਤ ਆਉਂਦੇ ਆ, ਇਸ ਕਰਕੇ ਆਪਾਂ ਨੂੰ ਗੇੜੀ ਮਾਰਨੀ ਪੈਂਦੀ ਆ ਤੇ ਕਣਕ ਵਗੈਰਾ ਸਾਰੀ ਖਾ ਜਾਂਦੇ ਆ। ਤੇ ਚਲੋ ਫਿਰ ਮਿਲਦੇ ਆ। ਤੇ ਕਾਲੂ ਆਪਾਂ ਨੂੰ ਦਿਖ ਰਿਹਾ, ਬਹੁਤ ਦੂਰ ਬੈਠਾ ਉਹ ਦੇਖੋ, ਤੇ ਉਹਨੂੰ ਵੀ ਦੇਖਦੇ ਆ ਜੇ ਮਤਲਬ ਆਂਦਾ ਬੁਲਾਉਂਦੇ ਆ। ਤੇ ਅੱਜ ਬਾਂਦਰ ਨਹੀਂ ਹੋਣਗੇ ਕਿਉਂਕਿ ਕਾਲੂ ਇਸ ਏਰੀਏ ਦੇ ਵਿੱਚ ਆ, ਤੇ ਇਸ ਕਰਕੇ ਚਲੋ ਫਿਰ ਮਿਲਦੇ ਆ ਉੱਥੇ ਜਾ ਕੇ। ਤੇ ਕਾਲੂ ਨੂੰ ਵੀਰੋ ਮੈਂ ਰੁੱਕਾ ਮਾਰਿਆ, ਉਹ ਦੇਖੋ, ਉਹ ਉੱਥੇ ਤੋਂ ਘਰਾਂ ਤੋਂ ਨਿਕਲਿਆ, ਉਹ ਸਿੱਧਾ ਮਤਲਬ ਰੁੱਕਾ ਮੈਂ ਇੱਧਰ ਮਾਰਿਆ, ਪਰ ਉਹ ਪਹੁੰਚ ਗਿਆ, ਉਹ ਦੇਖੋ ਉੱਧਰ, ਕਿਉਂਕਿ ਉੱਧਰ ਅਕਸਰ ਬਾਂਦਰਾਂ ਜਿਹੜੇ ਮਤਲਬ ਰਹਿੰਦੇ ਆ ਤੇ ਪੇੜਾਂ ਦੇ ਉੱਤੇ, ਉੱਧਰ ਨੂੰ ਭੱਜ ਗਿਆ, ਉਹਨੂੰ ਲੱਗਿਆ ਵੀ ਮੈਂ ਉੱਧਰ ਨੂੰ ਰੁੱਕਾ ਮਾਰਿਆ। ਬਾਕੀ ਚਲੋ ਫਿਰ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ, ਮਿਲਦੇ ਆ। ਤੇ ਵੀਰੋ ਹਨੇਰਾ ਹੋ ਗਿਆ ਤੇ ਲੱਗਦਾ ਨਹੀਂ ਅੱਜ ਬਾਂਦਰ ਮਿਲਣਗੇ ਆਪਾਂ ਨੂੰ, ਕਿਉਂਕਿ ਹਨੇਰੇ ਵਿੱਚ ਜਿਹੜਾ ਆਪਣਾ ਉਹ ਚੜ੍ਹ ਜਾਂਦੇ ਆ ਦਰਖਤਾਂ ਦੇ ਉੱਤੇ, ਕਿਉਂ ਹਨੇਰੇ ਵਿੱਚ ਮਤਲਬ ਹੁੰਦੇ ਵੀ ਆ ਉਹ ਤੇ ਨਹੀਂ ਵੀ ਹੁੰਦੇ। ਬਾਕੀ ਤੁਹਾਨੂੰ ਚਲੋ ਫਿਰ ਜਾ ਕੇ ਦਿਖਾਉਂਦੇ ਆ। ਕਾਲੂ ਉਹ ਸਾਹਮਣੇ ਫਿਰ ਰਿਹਾ, ਚਲੋ ਉੱਧਰ ਕੋਲ ਚੱਲਦੇ ਆ। ਤੇ ਬਈ ਕਾਲੂ ਨੂੰ ਲੱਗ ਰਿਹਾ ਪਤਾ ਨਹੀਂ ਮੈਨੂੰ ਕੌਣ ਰੁੱਕੇ ਮਾਰ ਰਿਹਾ, ਪਰ ਉਹਨੂੰ ਦਿਖ ਨਹੀਂ ਰਿਹਾ ਮੈਂ, ਤੇ ਉਹ ਉੱਧਰ ਉੱਧਰ ਭਟਕਦਾ ਫਿਰ ਰਿਹਾ। ਤੇ ਚਲੋ ਕੋਲ ਚੱਲਦੇ ਆ। ਕਾਲੂ ਉਰਾ।
ਕਾਲੂ, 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 ਕਾਲੂ। ਤੇ ਉਹ ਵੀਰੋ ਮਤਲਬ ਨਹਿਰ ਦੇ ਵਿੱਚ ਵੜ ਗਿਆ ਤੇ ਬਾਂਦਰ ਅਕਸਰ ਉੱਥੇ ਹੁੰਦੇ ਆ ਤੇ ਉਹ ਨਹਿਰ ਦੇ ਵਿੱਚ ਵੜ ਗਿਆ, ਕਿਉਂਕਿ ਨਹਿਰ ਦੇ ਵਿੱਚ ਦੇਖ ਕੇ ਆਉਂਦਾ ਉਹਨਾਂ ਨੂੰ ਵੀ ਮੈਨੂੰ ਮਿਲਣਗੇ। ਚਲੋ ਫਿਰ ਉਹ ਫਿਰ ਰਿਹਾ ਦੇਖੋ ਸਾਹਮਣੇ, ਤੇ ਚਲੋ ਕੋਲ ਜਾਂਦੇ ਆ ਉਹਦੇ। ਤੇ ਕਾਲੂ ਵੀਰੋ ਆਪਣਾ ਬਹੁਤ ਮਤਲਬ ਪੇਡਿਆਂ ਦੇ ਕੋਲ ਕੋਲ, ਨਹਿਰ ਦੇ ਕੋਲ ਕੋਲ ਹਫੜਾ ਦਫੜੀ ਮਚਾਈ ਹੋਈ ਆ ਉਹਨੇ। ਤੇ ਇੱਧਰ ਮੇਰੇ ਕੋਲ ਆਇਆ ਨਹੀਂ, ਮੈਂ ਬਹੁਤ ਰੁੱਕੇ ਮਾਰੇ, ਪਰ ਉਹ ਇੱਧਰ ਨਹੀਂ ਆ ਰਿਹਾ, ਉੱਧਰ ਹੀ ਫਿਰ ਰਿਹਾ। ਤੇ ਤੁਹਾਨੂੰ ਦਿਖਾਉਂਦੇ ਆ, ਚਲੋ। ਆਹ ਦੇਖੋ ਵੀਰੋ, ਬਾਂਦਰ ਇਸ ਖੇਤ ਵਿੱਚ ਬਹੁਤ ਮਤਲਬ, ਬਹੁਤ ਮਤਲਬ ਇੰਨਾ ਲਾ ਲਓ, ਇੰਨੀ ਜ਼ਿਆਦਾ ਕਣਕ ਮਿੱਧਤੀ ਉਹਨਾਂ ਨੇ ਖਾ ਕੇ ਵੱਢ ਵੱਢ ਕੇ ਲਵੇ ਲਵੇ ਤੋਂ। ਤੇ ਇਹ ਖੇਤ 'ਚ ਦੇਖੋ ਕਿੱਥੇ ਕਿਵੇਂ ਕਣਕ, ਕਿਵੇਂ ਕਿਵੇਂ ਟੋਏ ਮਾਰਤੇ। ਕਾਲੂ ਇੱਥੇ ਦਿਖਿਆ ਸੀ ਆਪਾਂ। ਕਾਲੂ! ਉਹ ਆ ਗਿਆ ਵੀਰੋ, ਦੇਖੋ, ਉਹ ਦੇ, ਉਰਾ ਆ ਦੇਖ ਲੈ। ਉਹ ਬਈ ਅੱਗੇ ਹੀ ਅੱਗੇ ਦੌੜਿਆ ਜਾ ਰਿਹਾ ਤੇ ਉਹ ਬਾਂਦਰਾਂ ਨੂੰ ਲੱਭ ਰਿਹਾ, ਪਰ ਬਾਂਦਰ ਇਹਨੂੰ ਕਿੱਥੇ ਲੱਭਣਗੇ ਹੁਣ, ਕਿਉਂਕਿ ਬਹੁਤ ਹੁਸ਼ਿਆਰ ਹੁੰਦੇ ਆ ਬਾਂਦਰ। ਪਰ ਉਹ ਪੇਡਿਆਂ ਚੜ੍ਹ ਕੇ ਬੈਠੇ ਹੋਣੇ, ਪਰ ਉਹ ਲੱਭ ਰਿਹਾ ਵਿੱਚ। ਦੇਖੋ ਹੁਣ ਕਾਲੂ, ਇਹ ਦੇਖ ਲਓ, ਉਹ ਦੇਖੋ ਕਿਵੇਂ ਦੌੜਿਆ ਫਿਰ ਰਿਹਾ, ਉਹ ਦੇਖੋ। ਉਰਾ ਅਰ ਦੇਖ। ਇਹ ਬਈ ਰਾਤ ਨੂੰ ਵੀ ਸ਼ਿਕਾਰ ਲੱਭਦੇ ਫਿਰੀ ਜਾ ਆਪਣਾ, ਪਰ ਦਿਨ ਮਾ ਉਹ ਸਾਰਾ ਦਿਨ ਆਪਣੇ ਜੰਗਲ ਵਾਲੇ ਖੇਤਾਂ 'ਮਾ ਰਹਿਵਾ, ਉੱਥੇ ਬੰਨ੍ਹ ਕੇ ਰੱਖਣਾ ਪੈਵਾ, ਕਿਉਂਕਿ ਉੱਥੇ ਵੀ ਬਾਂਦਰ ਬਹੁਤ ਆਉਂਦੇ ਆ ਇਸ ਕਰਕੇ। ਪਰ ਇਹ ਮਤਲਬ ਵਿਚਾਰਾ ਇਸ ਟਾਈਮ ਖੋਲ੍ਹ ਕੇ ਆਉਂਦੇ ਆਪਾਂ ਇਹਨੂੰ ਉੱਧਰੋਂ, ਪਰ ਫਿਰ ਵੀ ਇਹ ਦੇਖੋ ਇੱਧਰ ਹਰ ਟਾਈਮ ਸ਼ਿਕਾਰ ਦੀ ਭਾਲ 'ਚ ਰਹਿੰਦਾ। ਉਰਾ ਦੇਖ, ਉਹ ਭੱਜ ਗਿਆ ਬਈ ਬਹੁਤ ਦੂਰ। ਤੇ ਉਹਨੇ ਹੁਣ ਇੱਥੇ ਹੀ ਰਹਿਣਾ ਜਦ ਤੱਕ ਆਪਾਂ ਇੱਥੇ ਆ। ਤੇ ਇਹਨੇ ਜ਼ਮੀਨ ਦਫੜਾ ਦਫੜੀ ਜਿਹੀ ਮਚਾਈ ਕੇ ਰੱਖਣੀ ਆ ਸਾਰੇ ਨਹਿਰ ਦੇ ਕੋਲ ਕੋਲ, ਕਿਉਂਕਿ ਇਹਨੂੰ ਬਾਂਦਰ ਵਿਚਾਰੇ ਨੂੰ ਹੁਣ ਕਿੱਥੇ ਦਿਖਣਗੇ, ਕਿਉਂਕਿ ਬਾਂਦਰ ਤਾਂ ਆਪਣੇ ਜਾ ਕੇ ਉੱਪਰ ਬੈਠ ਗਏ ਆਰਾਮ ਨਾਲ ਪੇਡਿਆਂ ਦੇ ਚੜ੍ਹ ਕੇ ਖਾ ਖੂ ਕੇ ਆਪਣੀ ਕਣਕ। ਆਹ ਦੇਖੋ ਵੀਰੋ ਕਿਵੇਂ ਟੋਏ ਮਾਰ ਰਹੇ ਆ ਤੇ ਲਵੇ ਲਵੇ ਤਾਂ ਛੱਡਿਆ ਹੀ ਨਹੀਂ ਕੁਛ। ਆਹ ਦੇਖ ਸਕਦੇ ਹੋ, ਲਵੇ ਲਵੇ ਕਣਕ ਹੀ ਨਹੀਂ ਹੈਗੀ। ਬਈ ਕਾਲੂ ਆਪਣੇ ਡਾਹ ਨਹੀਂ ਆ ਰਿਹਾ, ਕਾਲੂ ਤਾਂ ਆਪਣੀ ਮਸਤੀਆਂ ਫਿਰ ਰਿਹਾ, ਲੱਭਦਾ ਕੁਛ ਨਾ ਕੁਛ, ਪਰ ਕਾਲੂ ਨੂੰ ਹੁਣ ਕਿੱਥੇ ਕੁਛ ਨਹੀਂ ਲੱਭਦਾ। ਪਰ ਉਹ ਆਪਾਂ ਨੂੰ ਜਿਵੇਂ ਜਿਵੇਂ ਆਪਾਂ ਰੁੱਕੇ ਮਾਰਦੇ ਆ, ਉਹ ਹੋਰ ਅੱਗੇ ਅੱਗੇ ਦੌੜੀ ਜਾ ਰਿਹਾ। ਤੇ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਤੇ 6:30 ਲਗਭਗ ਟਾਈਮ ਹੋ ਗਿਆ। ਤੇ ਚਲੋ ਫਿਰ ਦੇਖਦੇ ਹਾਂ, ਲੱਭਦੇ ਹਾਂ। ਤਾਂ ਵੀਰੋ ਆਪਾਂ ਐਂਡ ਤੇ ਪਹੁੰਚ ਗਏ ਐਨ ਆਪਣੇ ਖੇਤ ਦੇ, ਜਿੱਥੇ ਕਾਲੂ ਉਹ ਫਿਰ ਰਿਹਾ, ਦੇਖੋ ਦਿਖ ਨਹੀਂ ਰਿਹਾ ਹਨੇਰੇ 'ਚ। ਉਰਾ, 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 ਇੱਧਰ। ਉਹ ਬਈ ਪਤਾ ਨਹੀਂ ਕਿੱਧਰ ਹੀ ਕਿੱਧਰ ਹੀ ਦੌੜਿਆ ਫਿਰ ਰਿਹਾ ਤੇ ਪਿੰਡ ਆਪਣਾ ਉਹ ਰਹਿ ਗਿਆ ਸਾਹਮਣੇ ਦੇਖੋ। ਤੇ ਆਪਾਂ ਐਨ ਉੱਪਰ ਪਹੁੰਚ ਗਏ ਨਹਿਰ ਦੇ ਬਿਲਕੁਲ ਕੰਢੇ ਦੇ ਉੱਤੇ। ਇੱਧਰ ਦੇਖੋ, ਪਰ ਕਾਲੂ ਵੀਰੋ ਬਹੁਤ ਮਤਲਬ ਹੋਰ ਆਪਣੇ ਮਸਤੀ ਵਿੱਚ ਹੋਰ ਉਹ ਕਿੱਧਰ ਹੀ ਸ਼ਿਕਾਰ ਲੱਭਦਾ ਫਿਰ ਰਿਹਾ, ਪਰ ਇੱਧਰ ਆਪਣੇ ਕੋਲ ਆਏ ਨਹੀਂ ਹੁਣ ਤੱਕ। ਬਹੁਤ ਵਾਜਾਂ ਮਾਰ ਲਈਆਂ ਆਪਾਂ ਨੇ। ਚੱਲ ਦੇਖਦੇ ਹਾਂ ਪਿੱਛੇ ਆਪਾਂ, ਪਿੱਛੇ ਦੀ ਉਹ ਉੱਧਰ ਦੀ ਹੋ ਕੇ ਉੱਧਰ ਨੂੰ ਭੱਜ ਗਿਆ ਉਹ।
ਕਾਲੂ ਆਪਣਾ ਵੀਰੋ ਉੱਧਰ ਭੱਜਿਆ ਤੇ ਦੇਖਦੇ ਆ ਕੀ ਮਤਲਬ ਕਿੱਧਰ ਦੌੜਿਆ, ਬਹੁਤ ਤੇਜ਼ ਦੌੜਿਆ। ਚਲੋ ਮਿਲਦੇ ਆ ਫਿਰ ਜਾ ਕੇ। ਕਾਲੂ ਦੇ ਬਾਈ ਪਿੱਛੇ ਪਿੱਛੇ, ਕਾਲੂ ਮੇਰੇ ਅੱਗੇ ਅੱਗੇ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਰੇ, ਉਰੇ ਦੇਖ, ਦੇਖ, ਉਰੇ। ਆ ਦੇਖੋ, ਇਹ ਰਿਹਾ। ਉਹ ਦੇਖ, ਉਹ ਵੜ ਗਿਆ ਫੇਰ ਵਿੱਚ ਵੀ। ਆ ਜਾ। ਉਹ ਵੜ ਗਿਆ। ਇਹ ਰਾਤ ਨੂੰ ਪਤਾ ਨਹੀਂ ਕਿਹੜੀ ਸ਼ੈ ਲੱਭ ਰਿਹਾ। ਉਹ ਤੈਨੂੰ ਨਹੀਂ ਮਿਲਦੇ ਅੱਜ ਕੁਛ ਵੀ, ਆ ਜਾ। ਬਾਈ ਵਿੱਚੋਂ ਵਿੱਚ ਝਾੜੀਆਂ ਕੇ ਵੜ ਰਿਹਾ, ਨਾਲੋਂ ਮੈਨੂੰ ਵੜੀ ਜਾ ਰਿਹਾ। ਉਹ ਨਿਕਲਿਆ ਦੇਖੋ ਉੱਧਰ ਨੂੰ। ਉਰਾਂ, ਆ ਲੈ, ਲੈ। ਇਹ ਵੜ ਰਿਹਾ ਵੀ ਦੇਖੋ, ਅੱਖਾਂ ਦਿਖ ਰਹੀਆਂ ਤੁਹਾਨੂੰ। ਲੈ, ਉਹ ਦੇਖੋ। ਬਾਈ ਆਪਾਂ ਬਹੁਤ ਜ਼ਿਆਦਾ ਹਨੇਰਾ ਹੋ ਗਿਆ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿੰਨਾ ਹਨੇਰਾ ਹੋ ਗਿਆ, ਇੱਧਰ ਵੀ ਦੇਖ ਲਓ। ਪਰ ਆਪਾਂ ਤਾਂ ਹੁਣ ਚੱਲਦੇ ਹਾਂ ਕਿਉਂਕਿ ਕਾਲੂ ਆਪਣੇ ਡਾਹ ਨਹੀਂ ਆ ਰਿਹਾ, ਉਹ ਤਾਂ ਪਤਾ ਨਹੀਂ ਕਿੱਧਰ ਕਿੱਧਰ ਵੜੀ ਜਾ ਰਿਹਾ ਤੇ ਪਿੱਛੇ ਭੱਜ ਗਿਆ, ਝਾੜੀਆਂ 'ਚ ਵੜ ਗਿਆ ਤੇ ਪਤਾ ਨਹੀਂ ਕੀ ਲੱਭਦਾ ਫਿਰ ਰਿਹਾ, ਹੁਣ ਤੱਕ ਆਇਆ ਨਹੀਂ। ਤੇ ਆਪਾਂ ਬੁਲਾਉਣ ਦੀ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਪਰ ਆ ਨਹੀਂ ਰਿਹਾ। ਬਾਕੀ ਦੇਖਦੇ ਹਾਂ ਆਪਾਂ ਤੇ ਚਲੋ ਫਿਰ ਮਿਲਦੇ ਹਾਂ। ਉਹ ਭੱਜ ਗਿਆ ਵੀ ਫੇਰ, ਦੇਖੋ ਉਰੇ ਦੀ ਨਿਕਲਿਆ ਤਾ ਤੇ ਫੇਰ ਵਿੱਚੇ ਵੜ ਗਿਆ ਇੱਧਰ। ਆਇਆ ਲੈ, ਇਹ ਆ ਦੇਖੋ ਕਿਵੇਂ ਝਾੜੀਆਂ ਹਿੱਲ ਰਹੀਆਂ, ਆਹ ਦੇਖ ਸਕਦੇ ਹੋ। ਆਇਆ। ਗਵਾਚਿਆ ਕੁਛ ਨਹੀਂ, ਕੁੱਤੇ ਕੀ ਵੀਡੀਓ ਬਣਾ ਰਹੇ ਆ। ਆਇਆ। ਸਾਲੇ ਨੂੰ ਹਲੇ ਵੀ ਬਾਂਦਰ ਦਿਖ ਰਹੇ ਰਾਤ ਨੂੰ। ਉਹ ਬੈਠਾ, ਉਹ ਦੇਖ। ਆ ਜਾ। ਵੀਰੋ, ਕਾਲੂ ਆ ਗਿਆ ਆਪਣੇ ਨਾਲ ਤੇ ਕਾਲੂ ਅੱਗੇ ਲੰਘ ਗਿਆ ਆਪਣੇ ਤੋਂ। ਤਾਂ ਆਪਾਂ ਮਤਲਬ ਨਹਿਰ ਤੋਂ ਆ ਗਏ ਥੋੜ੍ਹੀ ਜਿਹੀ ਕੋਲ ਪਿੰਡ ਦੇ ਤੇ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਪਿੰਡ। ਦੇਖੋ ਘਰ ਵਗੈਰਾ ਤੇ ਆਪਾਂ ਇਸ ਏਰੀਏ 'ਚ ਪਹੁੰਚ ਗਏ ਜਿੱਥੇ ਅਕਸਰ ਕਹਿੰਦੇ ਤੇਂਦੂਏ ਦੇ ਰੌਲੇ ਚੱਲੇ ਸੀ। ਤੇ ਕਾਲੂ ਵੀ ਆਪਣਾ ਨਾਲ ਆ ਗਿਆ ਕਿਉਂਕਿ ਕਾਲੂ ਨੂੰ ਕੁਛ ਮਿਲਿਆ ਨਹੀਂ। ਬਾਕੀ ਵੀਡੀਓ ਵਧੀਆ ਲੱਗੇ ਵੀਰੇ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ। ਤੇ ਕਾਲੂ ਪੈ ਗਿਆ ਪਿੰਡ ਦੇ ਘਰ ਦੇ ਰਾਹ। ਚਲੋ ਫਿਰ।